ਇੱਕ ਨਾਮ Gurindervir Singh ਅਚਾਨਕ ਹੀ ਲੋਕਾਂ ਦੇ ਸਾਹਮਣੇ ਆ ਗਿਆ। ਪਹਿਲਾਂ ਸ਼ਾਇਦ ਇੰਨਾ ਨਹੀਂ ਧਿਆਨ ਸੀ, ਪਰ ਜਦੋਂ ਇੱਕ ਰਿਕਾਰਡ ਬਣਾਇਆ ਰਨਿੰਗ ਦੇ ਵਿੱਚ, ਰੇਸ ਦੇ ਵਿੱਚ, ਤੇ ਇੱਕ ਰਿਕਾਰਡ ਤੋੜਿਆ ਪਹਿਲਾਂ ਵਾਲਾ, ਉਦੋਂ ਇਹ ਨਾਮ ਨਾ ਸਾਹਮਣੇ ਆ ਗਿਆ। ਤੇ ਪਰ ਆਪਾਂ ਕਿਸੇ ਦੀ ਜਿੱਤ ਵੇਖਦੇ ਹਾਂ, ਕਿਸੇ ਦੀ ਜਿੱਤ ਦਾ ਨਤੀਜਾ ਵੇਖਦੇ ਹਾਂ, ਪਰ ਉਹਦੇ ਪਿੱਛੇ ਦੀਆਂ ਜਿਹੜੀਆਂ ਕਹਾਣੀਆਂ ਹੁੰਦੀਆਂ ਕਈ ਵਾਰੀ ਉਹ ਆਪਾਂ ਨੂੰ ਨਹੀਂ ਪਤਾ ਹੁੰਦੀਆਂ। ਤੇ ਖਾਸ ਕਰਕੇ ਕੋਈ ਖਿਡਾਰੀ ਹੈ, ਕੋਈ ਐਕਟਰ ਹੈ, ਉਹਨਾਂ ਦਾ ਤਾਂ ਖਾਣ ਪੀਣ ਦਾ, ਸਿਹਤ ਦਾ ਜਿਹੜਾ ਇੱਕ ਵੱਖਰਾ ਹੀ ਉਹਨਾਂ ਦੇ ਪੈਮਾਨੇ ਹੁੰਦੇ ਆ, ਵੱਖਰੀਆਂ ਉਹਨਾਂ ਦੀਆਂ ਤਿਆਰੀਆਂ ਹੁੰਦੀਆਂ ਨੇ। ਗੁਰਿੰਦਰਵੀਰ ਹੋਰਾਂ ਨੇ ਵੀ ਦੱਸਿਆ, ਕਹਿੰਦੇ ਕਿ ਮੈਂ ਵੀ ਕਿਤੇ ਨਾ ਕਿਤੇ ਸਿਹਤ ਵਾਲੇ ਪਾਸੇ ਪਹਿਲਾਂ ਕਿਤੇ ਮਾਰ ਖਾਧੀ, ਈਵਨ ਤੋਂ ਕਿ ਆਪਦੀ ਜਿਹੜੀ ਪ੍ਰੈਕਟਿਸ ਤੱਕ ਵੀ ਛੱਡਣੀ ਪੈ ਗਈ। ਕੀ ਮਸਲਾ ਪੈ ਗਿਆ ਸੀਗਾ ਜੀ?
ਪਹਿਲੀ ਗੱਲ ਸਰ, ਸਾਨੂੰ ਪਤਾ ਕੀ ਆ ਕਿ ਨੈਗੇਟਿਵਿਟੀ ਦੇ ਵਿੱਚ ਰਹਿਣ ਦੀ, ਜੀਣ ਦੀ ਆਦਤ ਪੈ ਚੁੱਕੀ ਆ।
ਹੂੰ।
ਮਤਲਬ ਮੇਰੀ ਕੋਸ਼ਿਸ਼ ਰਹਿੰਦੀ ਹੈ, ਮੈਂ ਵਿਅਕਤੀਗਤ ਤੌਰ ਤੇ ਵੀ ਲਿਖਤਾਂ ਸਾਂਝੀਆਂ ਕਰਦਾ ਪੇਜ ਤੇ ਕਿ ਮੋਟੀਵੇਸ਼ਨ ਹੋਵੇ, ਵੀਡੀਓਜ਼ ਵਗੈਰਾ ਬਣਾਉਣਾ, ਮੈਂ ਕੰਮ ਕਰਦਾ ਇਹਦੇ ਤੇ।
ਜੀ।
ਉਹ ਕਾਹਤੋਂ?
ਹੂੰ।
ਕਿਉਂਕਿ ਮੈਂ ਖਬਰਾਂ 'ਚ ਰਹਿਣਾ, ਰੋਜੀ ਰੋਟੀ ਇੱਥੋਂ ਕਮਾਉਂਦੇ, ਮੈਂ ਜੋ ਮਹਿਸੂਸ ਕਰਦਾ ਕਿ ਨੈਗੇਟਿਵਿਟੀ ਨੈਗੇਟਿਵਿਟੀ ਆ, ਠੀਕ ਹੈ ਨਾ ਜੀ।
ਹੂੰ। ਬਿਲਕੁਲ। ਹੂੰ।
ਪਰਸਨਲ ਲਾਈਫ ਦੇ ਵਿੱਚ ਮਤਲਬ ਕਿ ਤੁਸੀਂ ਨੋਟ ਕੀਤਾ ਹੋਣਾ ਕਿ ਮੈਂ ਬਹੁਤ ਦੂਰ ਰਹਿਣਾ ਇਹਨਾਂ ਚੀਜ਼ਾਂ ਤੋਂ।
ਹੂੰ।
ਮਤਲਬ ਕਿ ਅਸੀਂ ਗੱਲਾਂ ਕਰਦੇ ਤਾਂ ਇਹ ਨਹੀਂ ਹੈਗਾ ਕਿ ਸਿਆਸਤ ਦੀਆਂ ਹੀ ਤੇ ਫਲਾਂ ਢਮਕਾ, ਯਾਰ ਕਿਆ ਜ਼ਿੰਦਗੀ ਜਿਹੜੀ ਉਹ ਨੀਰਸ ਬਣਾ ਲਈ ਆ ਅਸੀਂ।
ਜੀ। ਹੂੰ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਇਹ ਨੈਗੇਟਿਵਿਟੀ ਦੀ ਖੇਡ ਆ ਕਿ ਤੁਹਾਨੂੰ ਪੰਜਾਬ ਦੇ ਵਿੱਚ ਨਸ਼ੇਬਾਜ਼ੀ ਤੇ ਜ਼ਿਆਦਾ ਚਰਚਾ ਨਜ਼ਰ ਆਏਗੀ, ਜਦ ਕਿ ਪੰਜਾਬ ਦਾ ਇਹ ਨਹੀਂ ਹੈ ਕਿ ਹਰੇਕ ਵਸਿੰਦਾ ਨਸ਼ੇੜੀ ਹੈ।
ਹੂੰ।
ਸਮੱਸਿਆ ਜ਼ਰੂਰ ਹੈ, ਪਰ ਸਮੱਸਿਆ ਦੇ ਵਿੱਚ ਇਹ ਨਹੀਂ ਹੈਗਾ ਕਿ ਭਾਈ ਪੰਜਾਬ ਸਾਰਾ ਹੀ ਗਰਸਿਆ ਪਿਆ।
ਹੂੰ।
ਇਹ ਕੁਝ ਪਰਸੈਂਟ ਹੈਗੇ ਨੇ, ਜਿੰਨਾ ਮਰਜ਼ੀ ਯੁੱਧ ਛੇੜ ਲਓ, ਇਹ ਕੁਝ ਪਰਸੈਂਟ ਰਹਿਣੇ ਵੀ ਆ।
ਜੀ। ਜੀ।
ਮੈਂ ਇਹ ਨਹੀਂ ਕਹਿੰਦਾ ਕਿ ਕੰਮ ਬੰਦ ਕਰ ਦਿਓ, ਮੈਂ ਨਹੀਂ ਕਹਿੰਦਾ ਕਿ ਯਤਨ ਨਹੀਂ ਹੋਣੇ ਚਾਹੀਦੇ, ਪਰ ਇੱਕ ਅਟਲ ਸੱਚ ਹੁੰਦਾ ਹੈ ਕਿ ਅਸੀਂ ਇਹ, ਕਿਉਂਕਿ ਸਿਆਸਤਦਾਨਾਂ ਨੂੰ ਇਹ ਚੀਜ਼ਾਂ ਬਹੁਤ ਮੁਫੀਦ ਨੇ, ਆਪੋਜੀਸ਼ਨ ਉਹ ਵਰਤਦੀ ਆ, ਸੱਤਾਧਾਰੀ ਉਹ ਵਰਤਦੇ ਆ, ਜਦ ਕਿ ਬਹੁਤ ਅੱਛਾ ਹੁੰਦਾ।
ਹੂੰ। ਜੀ। ਹੂੰ। ਬਿਲਕੁਲ। ਜੀ।
ਮੇਰੀ ਇੱਕ ਪੋਸਟ ਬਹੁਤ ਵਾਇਰਲ ਹੋਈ ਸੀਗੀ, ਬਹੁਤ ਲੋਕਾਂ ਨੇ, ਸ਼ਾਇਦ ਪਾਰਲੀਮੈਂਟ ਤੱਕ ਵੀ ਉਹ ਪੋਸਟ ਗਈ ਸੀਗੀ ਕਿ ਇੱਕੋ ਵੇਲੇ ਸਾਡੇ ਤਿੰਨ ਪੰਜਾਬੀ ਇੰਡੀਅਨ ਟੀਮਾਂ ਦੀ ਕੈਪਟਨਸੀ ਕਰ ਰਹੇ ਸੀਗੇ।
ਹੂੰ। ਜੀ।
ਇੱਕ ਸ਼ੁਭਮਨ ਗਿੱਲ ਸੀ, ਦੂਸਰੀ ਹਰਮਨਪ੍ਰੀਤ ਕੌਰ ਸੀ ਤੇ ਤੀਸਰਾ ਸੀਗਾ ਗੁਰਪ੍ਰੀਤ ਸਿੰਘ ਗੋਲਚੀ।
ਹੂੰ। ਹੂੰ। ਜੀ।
ਤਿੰਨੇ ਕਪਤਾਨੀ ਕਰ ਰਹੇ ਸਨ।
ਬਿਲਕੁਲ।
ਤਾਂ ਤੁਸੀਂ ਸੋਚ ਕੇ ਦੇਖੋ ਕਿ ਜਿਹੜੇ ਮਤਲਬ ਕਿ ਸਟੇਟ ਦੀ ਵਸੋਂ ਅਨੁਪਾਤ ਜਿਹੜੀ ਹੈ ਉਹ ਇੰਡੀਆ ਦੇ 2-3% ਹੈ, ਤਾਂ ਉਹਦੇ ਤਿੰਨ ਬੱਚੇ ਇੱਕੋ ਵੇਲੇ ਕਪਤਾਨੀ ਕਰ ਰਹੇ ਆ।
ਹੂੰ। ਜੀ।
ਯਾਰ ਇਹਦਾ ਮਤਲਬ ਹੈ ਕਿ ਪੰਜਾਬ ਹਾਲੇ ਮਰਿਆ ਨਹੀਂ ਹੈ, ਪੰਜਾਬ ਸਾਰਾ ਹਾਲੇ ਗਲਿਆ ਨਹੀਂ, ਪਰ ਅਸੀਂ ਇਹਨਾਂ ਚੀਜ਼ਾਂ ਨੂੰ ਪ੍ਰਮੋਟ ਨਹੀਂ ਕਰਦੇ, ਪ੍ਰਮੋਟ ਨਹੀਂ ਕਰਦੇ।
ਬਿਲਕੁਲ। ਹੂੰ। ਜੀ।
ਅਸੀਂ ਇਹ ਦੋ ਚਾਰ ਬੰਦੇ ਹੈਗੇ ਆ ਪੰਜਾਬ 'ਚ ਜੋ ਖੇਡਾਂ ਨਾਲ ਜੁੜੀਆਂ ਇਹਨਾਂ ਚੀਜ਼ਾਂ ਤੇ ਧਿਆਨ ਰੱਖਦੇ ਆ। ਇੱਕ ਬਾਈ ਸਾਡਾ ਨਵਦੀਪ ਹੈ, ਮਨਦੀਪ ਸੁਨਾਮ ਜੀ ਆ, ਕੁਝ ਹੋਰ ਇਸ ਤਰ੍ਹਾਂ ਦੇ ਲਿਖਾਰੀ ਨੇ, ਜਿਹੜੇ ਮੁੰਡੇ ਨਵਾਂ ਕੰਮ ਕਰਦੇ ਆ, ਤਾਂ ਮਤਲਬ ਕਿ ਉਹ ਇਸ ਤਰ੍ਹਾਂ ਕੱਢ ਕੇ ਲਿਆਉਂਦੇ ਨੇ ਜਾਣਕਾਰੀ, ਪਰ 2-4 ਗਿਣਤੀ ਦੇ ਹੋਣਗੇ ਜਿਹੜੇ ਐਕਟਿਵ ਨੇ ਤੇ ਉਹ ਚੀਜ਼ਾਂ ਮਤਲਬ ਕਿ ਅੱਗੇ ਤੋਰਦੇ ਨੇ।
ਹੂੰ। ਜੀ। ਜੀ। ਹੂੰ।
ਤਾਂ ਗੁਰਿੰਦਰ ਦਾ ਜਿਹੜਾ ਮਸਲਾ ਹੈ ਨਾ, ਗੁਰਿੰਦਰ ਵੀਰ ਪਹਿਲਾਂ ਵੀ ਬਹੁਤ ਵਧੀਆ ਰਿਜ਼ਲਟ ਦੇ ਚੁੱਕਾ ਹੈ।
ਜੀ।
10.27 ਦਾ ਤਾਂ ਪਹਿਲਾਂ ਹੀ ਉਹਨੇ ਟਾਈਮ ਕੱਢਿਆ ਹੋਇਆ ਸੀਗਾ।
ਬਿਲਕੁਲ।
ਠੀਕ ਹੈ ਜੀ, ਉਹਨੇ ਮਿਹਨਤ ਕਰਕੇ 10.20 ਤੇ ਲੈ ਆਂਦਾ, ਨੈਸ਼ਨਲ ਰਿਕਾਰਡ ਹੋਲਡਰ ਬਣ ਗਿਆ, ਸਭ ਦੀਆਂ ਨਜ਼ਰਾਂ ਗਈਆਂ, ਸਨਸਨੀ ਬਣ ਗਿਆ ਰਾਤੋਂ ਰਾਤ।
ਹੂੰ। ਜੀ। ਬਿਲਕੁਲ।
ਪਰ ਸਰ ਗੱਲ ਇਹ ਆ ਕਿ ਜਿਹੜਾ ਕੋਈ ਦੌੜਾਕ ਬਣਦਾ ਹੈ ਨਾ, ਦੌੜਾਕ ਕੋਈ ਸੌਖਾ ਨਹੀਂ ਬਣਦਾ।
ਹੂੰ।
ਖਾਸ ਤੌਰ ਤੇ ਜਿਹੜੇ ਸਪ੍ਰਿੰਟਰ ਹੁੰਦੇ ਆ, ਬਹੁਤ ਮਿਹਨਤ ਦੀ ਜ਼ਰੂਰਤ ਆ।
ਬੇਸ਼ੱਕ।
ਅੱਛਾ, ਜਿਹੜੇ ਅੰਬਾਨੀਆਂ ਨੂੰ ਅਸੀਂ ਗਾਲਾਂ ਕੱਢਦੇ ਆ, ਇਹ ਰਿਲਾਇੰਸ ਨੇ ਸਪਾਂਸਰ ਕੀਤਾ ਹੋਇਆ ਗੁਰਿੰਦਰ ਵੀਰ ਨੂੰ।
ਹੂੰ। ਓਹ, ਕਿਆ ਬਾਤ, ਕਿਆ ਬਾਤ।
ਹਾਂਜੀ, ਰਿਲਾਇੰਸ ਨੇ ਲਿਆ ਹੋਇਆ ਹੈ, ਇਹ Reliance ਫਾਊਂਡੇਸ਼ਨ ਬਣੀ ਹੋ ਕਰਦੇ।
ਇਹਦੇ 'ਚ ਵੀ ਦੇਖੋ ਆਪਾਂ ਨੈਗੇਟਿਵਿਟੀ ਵੇਖਦੇ ਹਾਂ ਕਿਸੇ ਨਾ ਕਿਸੇ ਚੀਜ਼, ਉਹ 'ਚ ਪੋਜ਼ੀਟਿਵ ਚੀਜ਼।
ਪਰ ਸਰ ਮੈਂ ਉਹੀ ਤਾਂ ਕਹਿੰਦਾ ਨਾ, ਅਸੀਂ ਇੱਕ ਤਰਫਾ ਹੀ ਚੱਲਦੇ ਹਾਂ ਜੀ, ਅਸੀਂ ਇੱਕ ਤਰਫਾ ਚੱਲਦੇ ਹਾਂ।
ਜੀ।
ਹਰੇਕ ਪਾਸੇ ਸਾਡੀ ਜਿਹੜੀ ਲੀਕ ਹੁੰਦੀ ਆ, ਜਾਂ ਜਿਵੇਂ ਅੱਗੇ ਉਹ ਸੀਗੇ ਭਾਈ ਸਾਹਿਬ, ਉਹ ਆਪਦੇ ਨੁਕਤੇ ਨਿਗਾਹ ਤੋਂ ਦੇਖ ਰਹੇ ਆ, ਦੂਜੇ ਅਦਰ ਸਾਈਡ ਤੋਂ ਨਹੀਂ ਦੇਖਦੇ।
ਜੀ।
ਤਾਂ ਆਹੀ ਪ੍ਰੋਬਲਮ ਹੈ ਨਾ। ਤਾਂ ਗੁਰਿੰਦਰ ਵੀਰ ਦੀ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਨਾ, ਇਹਨਾਂ ਦਾ ਜਿਹੜਾ ਫਾਦਰ ਸੀਗਾ ਉਹ ਵੀ ਨੈਸ਼ਨਲ ਲੈਵਲ ਦਾ ਪਲੇਅਰ ਸੀਗਾ ਸਰ।
ਹੂੰ। ਜੀ।
ਬਾਅਦ ਦੇ ਵਿੱਚ ਘਰਾਂ ਦੀਆਂ ਮਜਬੂਰੀਆਂ ਹੁੰਦੀਆਂ, ਉਹ ਮਤਲਬ ਕਿ ਨਹੀਂ ਆਪਦੀ ਗੇਮ ਨੂੰ ਕੰਟੀਨਿਊ ਕਰ ਸਕੇ।
ਹੂੰ।
ਦਾਦਾ ਜੀ ਇਹਨਾਂ ਦੇ ਜਿਹੜੇ ਸੀਗੇ ਉਹ ਵੀ ਬਹੁਤ ਅੱਛੇ ਕਬੱਡੀ ਦੇ ਪਲੇਅਰ ਸੀ।
ਜੀ।
ਯਾਨੀ ਪਿੰਡ ਇਹਨਾਂ ਦਾ ਹੈਗਾ ਪਟਿਆਲ ਸ਼ਾਇਦ, ਆ ਭੋਗਪੁਰ ਵਾਲੀ ਸਾਈਡ ਹੈ।
ਹੂੰ।
ਤਾਂ ਮਤਲਬ ਕਿ ਘਰ ਦੇ ਵਿੱਚ ਮਾਹੌਲ ਸੀ। ਉਸੇਨ ਬੋਲਟ ਨੂੰ ਵੇਖਿਆ ਦੌੜਦਿਆਂ 8-9 ਦੇ ਵਿੱਚ, ਤਾਂ ਇੱਕ ਨਿੱਕੇ ਜਿਹੇ ਮੁੰਡੇ ਨੇ ਸੁਪਨਾ ਦੇਖਿਆ ਕਿ ਮੈਂ ਉਸੇਨ ਬੋਲਟ ਬਣਨਾ, ਤਾਂ ਉਹ ਇੰਡੀਆ ਦਾ ਤਾਂ ਬਣ ਗਿਆ ਘੱਟੋ ਘੱਟ।
ਹੂੰ। ਹੂੰ। ਜੀ ਜੀ, ਬਿਲਕੁਲ।
ਠੀਕ ਹੈ ਨਾ। ਉਹ ਜਿਹੜੀ ਗੱਲ ਕਹਿੰਦਾ ਆ, ਗੱਲ ਉਹ ਇਹ ਕਹਿੰਦਾ ਆ ਕਿ ਭਾਈ ਮੈਂ ਨਾ ਕੋਈ ਬਾਹਰ ਦਾ ਖਾਣਾ ਖਾ ਲਿਆ ਸੀ, ਜਿਹਦੇ ਕਰਕੇ ਇੰਨਾ ਜ਼ਿਆਦਾ ਇੰਨਾ ਜ਼ਿਆਦਾ ਪੇਟ ਖਰਾਬ ਹੋਇਆ ਕਿ ਅੰਤੜੀਆਂ ਦਾ ਰੋਗ ਹੋ ਗਿਆ।
ਹੂੰ।
ਤੇ ਫਿਰ ਉਹ ਸ਼ਾਇਦ 1 ਸਾਲ ਤੱਕ ਟਰੈਕ ਤੋਂ ਦੂਰ ਰਿਹਾ।
ਜੀ।
ਤਾਂ ਇੱਕ ਇਹਦੇ ਚ ਸਬਕ ਆ ਕਿ ਊਟ ਪਟਾਂਗ ਨਾ ਖਾਓ, ਤੇ ਦੂਜਾ ਇਹ ਆ ਕਿ ਬਹੁਤ ਔਖਾ ਹੈ ਸਪ੍ਰਿੰਟਰ ਬਣਨਾ।
ਜੀ। ਹੂੰ।
ਆਪਾਂ ਕਹਿੰਦੇ ਨੇ ਇੰਡੀਵਿਜੂਅਲ ਗੇਮ ਰੱਖ ਲਾ, ਉਹਦਾ ਖਰਚਾ ਘੱਟ। ਕਿਉਂ ਖਰਚਾ ਘੱਟ ਹੈ ਸਰ? ਉਹਨਾਂ ਦੇ ਜੋੜਿਆਂ ਤੋਂ ਲੈ ਕੇ ਬੂਟਾਂ ਤੋਂ ਲੈ ਕੇ ਹਰੇਕ ਯੰਤਰ ਦੀ ਕੀਮਤ ਬਹੁਤ ਆ, ਇਹ ਨਹੀਂ ਹੈ ਸੌਖਾ।
ਜੀ।
ਸੋ ਇਹ ਮਿਹਨਤ ਤਾਂ ਸਰ ਜਿਹੜਾ ਹੋਇਆ, ਤੁਸੀਂ ਲਾ ਕੇ ਦੇਖਿਓ ਕਿ ਚਾਰ ਸਪ੍ਰਿੰਟਾਂ ਝੱਗ ਨਿਕਲ ਜਾਂਦੀ ਹੈ ਸਰ।
ਤੇ ਮਿਹਨਤ ਵੀ ਹੈ ਫਿਰ। ਹੂੰ। ਨਾ ਜੀ, ਆਪਣੇ ਤੋਂ ਨਹੀਂ ਭੱਜਿਆ ਜਾਂਦਾ ਸੱਚੀ।
ਨਹੀਂ, ਸਹੀ ਹੈ ਗੱਲ ਇਹ।
ਹੂੰ।
ਤਾਂ ਸਪ੍ਰਿੰਟਰ ਬਣਨਾ ਬਹੁਤ ਔਖਾ ਸਭ। ਤਾਂ ਸਾਡੀਆਂ ਤਾਂ ਬਈ ਵਿਸ਼ੇਸ ਨੇ ਗੁਰਿੰਦਰ ਵੀਰ ਵਾਸਤੇ, ਮੈਨੂੰ ਲੱਗਦਾ ਏਸ਼ੀਆ ਊਸ਼ੀਆ ਤੱਕ ਖਿੱਚ ਕੇ ਲੈ ਜਾਣਾ ਉਹਨੇ।
ਹੂੰ। ਜੀ।
ਬਹੁਤ ਜਲਦੀ ਉਹ ਤੁਹਾਨੂੰ ਕੌਮਾਂਤਰੀ ਨਕਸ਼ੇ ਤੇ ਦਿਖਾਈ ਦੇਵੇਗਾ। ਉਮਰ ਵੀ 24 ਸਾਲ ਹੈ, ਉਮਰ ਵੀ ਕੋਈ ਜ਼ਿਆਦਾ ਨਹੀਂ ਹੈ, ਹਾਲੇ ਹੋਰ ਦੌੜੇਗਾ, ਉਹ ਬਹੁਤ ਦੌੜੇਗਾ।
ਹੂੰ। ਜੀ ਮਿੰਟੂ ਜੀ, ਬਿਲਕੁਲ ਦੁਆਵਾਂ ਕਰਦੇ ਹਾਂ ਆਪਾਂ ਇਸੇ ਗੱਲ ਦੀਆਂ, ਤੇ ਨਾਲ ਇਹ ਵੀ ਦੁਆਵਾਂ ਕਰਦੇ ਹਾਂ ਦੋਸਤਾਂ ਵਾਸਤੇ ਵੀ ਕਿ ਭਾਈ ਪੋਜ਼ਿਟਿਵ ਚੀਜ਼ਾਂ ਵੀ ਸਾਡੇ ਸਾਹਮਣੇ ਆਉਣ। ਚਲੋ ਜਿਹੜੀਆਂ ਵਾਈਬਸ ਹੈ ਕੁਦਰਤ ਦੀਆਂ।
ਨਹੀਂ, ਉਹੀ ਤਾਂ ਜੀ ਗੱਲ ਇਹ ਆ ਕਿ ਬਈ ਮੈਂ ਤੇ ਇਹੋ ਗੱਲ ਕਹੂੰਗਾ ਕਿ ਸੌਦਾ ਜਿਹੜਾ ਹੈ ਨਾ ਉਹ ਜ਼ਿਆਦਾ ਨਕਾਰਾਤਮਕ ਵਿਕਦਾ ਇੱਥੇ, ਕੰਟਰੋਵਰਸੀ ਜ਼ਿਆਦਾ ਵਿਕਦੀ ਹੈ ਇੱਥੇ।
ਜੀ।
ਤਾਂ ਜਿਵੇਂ ਜਿਵੇਂ ਗ੍ਰਾਹਕ ਵਧਣਗੇ, ਗਾਹਕ ਵਧਣਗੇ, ਤਾਂ ਉਵੇਂ ਉਵੇਂ ਸੌਦਾ ਵੀ ਦੁਕਾਨਾਂ 'ਚ ਵੱਧ ਜਾਏਗਾ।
ਹੂੰ। ਜੀ ਜੀ।
ਸੋ ਇਹੀ ਯਤਨ ਆ ਆਪਣੇ ਪੱਧਰ ਤੇ ਮੈਂ ਕਰਦਾ। ਹੋਰ ਵੀ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਬਹੁਤ ਸਾਰੇ ਸੱਜਣ ਹੋਰ ਵੀ ਆ ਗਏ ਨੇ, ਪਰ ਥੋੜ੍ਹੇ ਨੇ ਗਿਣਤੀ 'ਚ, ਉਹ ਕਰਦੇ ਨੇ ਇਸ ਤਰ੍ਹਾਂ ਦੇ ਐਫਰਟਸ, ਤਾਂ ਉਹਨਾਂ ਨੂੰ ਸਪੋਰਟ ਕਰਿਆ ਕਰੋ।
ਜੀ।
ਸਪੋਰਟ ਦਾ ਮਤਲਬ ਇਹ ਨਹੀਂ ਹੁੰਦਾ ਕਿ ਅਸੀਂ ਕੋਈ ਪੈਸੇ ਮੰਗਦੇ ਹਾਂ ਤੁਹਾਡੇ ਤੋਂ, ਉਹਨਾਂ ਚੀਜ਼ਾਂ ਨੂੰ ਸ਼ੇਅਰ ਕਰੋ।
ਹੂੰ ਹੂੰ।
ਆ ਮੈਂ ਪੋਜ਼ਿਟਿਵ ਵੀਡੀਓ ਪਾਉਣਾ ਜੀ ਬਣਾ ਕੇ, ਬੜਾ ਰਿਸਰਚ ਵਰਕ ਵੀ ਹੁੰਦਾ।
ਸ਼ੇਅਰ ਕਰ ਦਿਓ, ਬਿਲਕੁਲ।
ਉਹ ਕੀ ਆ, ਕਿਤੇ ਕੋਈ ਭਾਵੇਂ ਕੋਈ ਬੰਦੇ ਵੇਖ ਲੈਣ, ਉਹ 5000 7000 ਬਸ ਉਹੀ ਹੁੰਦਾ ਜੀ।
ਜੀ। ਹੂੰ।
ਹਾਂ, ਤੇ ਜਦੋਂ ਕਿਤੇ ਕੋਈ ਮਿਸ ਪੂਜਾ ਜਾਂ ਫਲਾਣਾ ਢਮਕਾਣਾ, ਉਹਨਾਂ ਦੀ ਕੋਈ ਕੰਟਰੋਵਰਸੀ ਕੋਈ ਹੋ ਜਾਵੇ ਸਿੰਗਰ ਕਿਸੇ ਦੀ, ਤਾਂ ਤੁਸੀਂ ਦੇਖੋ ਕੀ ਗਾਹ ਪੈਂਦਾ ਜੀ।
ਹੂੰ ਹੂੰ। ਜੀ, ਇਹ ਸੱਚ ਹੈ ਮਿੰਟੂ ਜੀ। ਖੈਰ, ਇਹ ਇੱਕ ਨਾਮ Gurindervir Singh ਅਚਾਨਕ ਹੀ ਲੋਕਾਂ ਦੇ ਸਾਹਮਣੇ ਆ ਗਿਆ। ਪਹਿਲਾਂ ਸ਼ਾਇਦ ਇੰਨਾ ਨਹੀਂ ਧਿਆਨ ਸੀ, ਪਰ ਜਦੋਂ ਇੱਕ ਰਿਕਾਰਡ ਬਣਾਇਆ ਰਨਿੰਗ ਦੇ ਵਿੱਚ, ਰੇਸ ਦੇ ਵਿੱਚ, ਤੇ ਇੱਕ ਰਿਕਾਰਡ ਤੋੜਿਆ ਪਹਿਲਾਂ ਵਾਲਾ, ਉਦੋਂ ਇਹ ਨਾਮ ਨਾ ਸਾਹਮਣੇ ਆ ਗਿਆ। ਤੇ ਪਰ ਆਪਾਂ ਕਿਸੇ ਦੀ ਜਿੱਤ ਵੇਖਦੇ ਹਾਂ, ਕਿਸੇ ਦੀ ਜਿੱਤ ਦਾ ਨਤੀਜਾ ਵੇਖਦੇ ਹਾਂ, ਪਰ ਉਹਦੇ ਪਿੱਛੇ ਦੀਆਂ ਜਿਹੜੀਆਂ ਕਹਾਣੀਆਂ ਹੁੰਦੀਆਂ ਕਈ ਵਾਰੀ ਉਹ ਆਪਾਂ ਨੂੰ ਨਹੀਂ ਪਤਾ ਹੁੰਦੀਆਂ। ਤੇ ਖਾਸ ਕਰਕੇ ਕੋਈ ਖਿਡਾਰੀ ਹੈ, ਕੋਈ ਐਕਟਰ ਹੈ, ਉਹਨਾਂ ਦਾ ਤਾਂ ਖਾਣ ਪੀਣ ਦਾ, ਸਿਹਤ ਦਾ ਜਿਹੜਾ ਇੱਕ ਵੱਖਰਾ ਹੀ ਉਹਨਾਂ ਦੇ ਪੈਮਾਨੇ ਹੁੰਦੇ ਆ, ਵੱਖਰੀਆਂ ਉਹਨਾਂ ਦੀਆਂ ਤਿਆਰੀਆਂ ਹੁੰਦੀਆਂ ਨੇ। ਗੁਰਿੰਦਰਵੀਰ ਹੋਰਾਂ ਨੇ ਵੀ ਦੱਸਿਆ, ਕਹਿੰਦੇ ਕਿ ਮੈਂ ਵੀ ਕਿਤੇ ਨਾ ਕਿਤੇ ਸਿਹਤ ਵਾਲੇ ਪਾਸੇ ਪਹਿਲਾਂ ਕਿਤੇ ਮਾਰ ਖਾਧੀ, ਈਵਨ ਦੋ ਕਿ ਆਪਦੀ ਜਿਹੜੀ ਪ੍ਰੈਕਟਿਸ ਤੱਕ ਵੀ ਛੱਡਣੀ ਪੈ ਗਈ। ਕੀ ਮਸਲਾ ਪੈ ਗਿਆ ਸੀਗਾ ਜੀ?
ਪਹਿਲੀ ਗੱਲ ਸਰ, ਸਾਨੂੰ ਪਤਾ ਕੀ ਆ ਕਿ ਨੈਗੇਟਿਵਿਟੀ ਦੇ ਵਿੱਚ ਰਹਿਣ ਦੀ, ਜੀਣ ਦੀ ਆਦਤ ਪੈ ਚੁੱਕੀ ਆ।
ਹੂੰ।
ਮਤਲਬ ਮੇਰੀ ਕੋਸ਼ਿਸ਼ ਰਹਿੰਦੀ ਹੈ, ਮੈਂ ਵਿਅਕਤੀਗਤ ਤੌਰ ਤੇ ਵੀ ਲਿਖਤਾਂ ਸਾਂਝੀਆਂ ਕਰਦਾ ਪੇਜ ਤੇ ਕਿ ਮੋਟੀਵੇਸ਼ਨ ਹੋਵੇ, ਵੀਡੀਓਜ਼ ਵਗੈਰਾ ਬਣਾਉਣਾ, ਮੈਂ ਕੰਮ ਕਰਦਾ ਇਹਦੇ ਤੇ।
ਜੀ।
ਉਹ ਕਾਹਤੋਂ?
ਹੂੰ।
ਕਿਉਂਕਿ ਮੈਂ ਖਬਰਾਂ 'ਚ ਰਹਿਣਾ, ਰੋਜੀ ਰੋਟੀ ਇੱਥੋਂ ਕਮਾਉਂਦੇ, ਮੈਂ ਜੋ ਮਹਿਸੂਸ ਕਰਦਾ ਕਿ ਨੈਗੇਟਿਵਿਟੀ ਨੈਗੇਟਿਵਿਟੀ ਆ, ਠੀਕ ਹੈ ਨਾ ਜੀ।
ਹੂੰ। ਬਿਲਕੁਲ। ਹੂੰ।
ਪਰਸਨਲ ਲਾਈਫ ਦੇ ਵਿੱਚ ਮਤਲਬ ਕਿ ਤੁਸੀਂ ਨੋਟ ਕੀਤਾ ਹੋਣਾ ਕਿ ਮੈਂ ਬਹੁਤ ਦੂਰ ਰਹਿਣਾ ਇਹਨਾਂ ਚੀਜ਼ਾਂ ਤੋਂ।
ਹੂੰ।
ਮਤਲਬ ਕਿ ਅਸੀਂ ਗੱਲਾਂ ਕਰਦੇ ਤਾਂ ਇਹ ਨਹੀਂ ਹੈਗਾ ਕਿ ਸਿਆਸਤ ਦੀਆਂ ਹੀ ਤੇ ਫਲਾਂ ਢਮਕਾ, ਯਾਰ ਕਿਆ ਜ਼ਿੰਦਗੀ ਜਿਹੜੀ ਉਹ ਨੀਰਸ ਬਣਾ ਲਈ ਆ ਅਸੀਂ।
ਜੀ। ਹੂੰ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਇਹ ਨੈਗੇਟਿਵਿਟੀ ਦੀ ਖੇਡ ਆ ਕਿ।